ਮੌਸਮ ਵੀ ਬੜਾ ਠੰਡਾ ਠੰਡਾ ਹੋਇਆ ਹੋਇਆ।
ਸੀਜ਼ਨ ਆਫ ਹੁੰਦਾ, ਫਿਰ ਹੋਰ ਸੋਹਣੇ ਆਫਰ ਲੱਗੇ ਆਉਣੇ। ਪਬਲਿਕ ਆਉਣੀ ਸ਼ੁਰੂ ਹੋਈ ਆ, ਸਵੇਰ ਦੇ 10 ਵਜੇ ਦੇ। ਸਾਡੇ ਤਿੰਨਾਂ ਦੀ ਸ਼ਾਪਿੰਗ ਹੋ ਗਈ।
ਬਰਫ਼ ਪੈਣ ਲੱਗ ਗਈ, ਦੇਖੋ ਕਿੰਨੇ ਛੋਟੇ ਛੋਟੇ ਟੁਕੜੇ ਪੈ ਰਹੇ ਆ।
ਉੱਚੀ ਪਹਾੜੀਆਂ ਪਰ ਹਲੇ ਪੈ
ਬਰਫ਼ ਵੀ ਦੱਸੀ ਵੀ ਆ ਪਰਸੋਂ ਨੂੰ ਕਹਿੰਦੇ।
ਇੱਥੇ ਪਿੰਡਾਂ 'ਚ ਵੀ ਦੇਖੋ ਇੰਨੀਆਂ ਮਾਰਕੀਟਾਂ ਬਣੀਆਂ ਹੋਈਆਂ, ਸਾਰਾ ਸਮਾਨ ਮਿਲਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਗਾਇਸ, ਅੱਜ ਤੁਹਾਨੂੰ ਮੈਂ ਦਿਖਾਉਣ ਲੱਗੇ ਆ ਇਟਲੀ 'ਚ ਕਿਵੇਂ ਲੱਗਦੀ ਆ ਪਿੰਡਾਂ 'ਚ ਖੁੱਲੀ ਮਾਰਕੀਟ।
ਅੱਜ ਅਸੀਂ ਚੱਲੇ ਆ ਮਾਰਕੀਟ। ਗੁਰਸਾਹਿਬ ਨੇ ਅੱਜ ਸਕੂਲ ਦੀ ਕਰੀ ਵੀ ਛੁੱਟੀ ਹੈ ਨਾ, ਥੋੜਾ ਜਿਹਾ ਸਮਾਨ ਰਹਿੰਦਾ ਰਾ ਸਕੂਲ ਵਾਲਾ ਲੈਣੇ ਨੂੰ।
ਕੰਪਾਸੋ ਕਹਿੰਦੇ ਨੇ, ਕੰਪਸ।
ਅੱਛਾ ਅੱਛਾ, ਅੱਜ ਠੰਡ ਵੀ, ਮੌਸਮ ਵੀ ਬਹੁਤ ਜ਼ਿਆਦਾ।
ਆਪਾਂ ਚੱਕਰ ਨਹੀਂ ਬਣਾਉਂਦੇ ਹੁੰਦੇ, ਗੋਲ ਚੱਕਰ।
ਅੱਛਾ ਅੱਛਾ, ਉਹ ਲੈਣਾ। ਤੁਹਾਨੂੰ ਅੱਜ ਦਿਖਾਉਣੇ ਅਸੀਂ, ਵੈਸੇ ਅੱਗੇ ਵੀ ਪਹਿਲਾਂ ਵੀ ਬਲੌਗ ਪਾਇਆ ਹੋਇਆ ਮਾਰਕੀਟ ਦਾ, ਜਦ ਅਸੀਂ ਗਰਮੀਆਂ 'ਚ ਬਣਾਇਆ ਤਾਂ ਖੁੱਲੀ ਮਾਰਕੀਟ ਸਾਡੇ ਲਾਗ ਵਾਲੇ ਪਿੰਡ ਜਿੱਥੇ ਸਕੂਲ ਪੜਦਾ ਗੁਰਸਾਹਿਬ, ਉੱਥੇ ਲੱਗਦੀ ਹੈ।
ਪਾਇਆ ਹੁਣ ਦਿਖਾਉਂਦੇ।
ਸਰਦੀਆਂ 'ਚ ਵੀ ਸੋਹਣੇ ਆਫਰ ਲੱਗੇ ਵੇ ਹੁੰਦੇ ਆ ਉੱਥੇ।
ਹੁਣ ਸਰਦੀਆਂ 'ਚ ਕਿਵੇਂ ਲੱਗਦੀ ਆ ਉਹ ਦਿਖਾਉਂਗੇ। ਅੱਜ ਮੌਸਮ ਵੀ ਬੜਾ ਠੰਡਾ ਠੰਡਾ ਹੋਇਆ ਹੋਇਆ।
ਅੱਜ ਬੱਦਲਵਾਈ ਹੋਈ ਵੀ ਆ, ਧੁੰਦੇ ਧੁੰਦ ਛਾਈ ਪਈ ਆ ਬੱਦਲਾਂ ਦੀ।
ਗਾਇਸ, ਹੁਣ ਆਪਾਂ ਚੱਲੇ ਆ, ਮੰਮਾ ਬੈਗ ਬੈਠੇ ਆ ਗੱਡੀ।
ਬੱਦਲ ਦੇਖੋ ਕਿੰਨੇ ਜ਼ਿਆਦਾ ਹੋਏ ਵੇ। ਇੱਥੇ ਵੀ ਟੈਂਪਰੇਚਰ ਹੈ ਜਿਹੜਾ ਡਾਊਨ ਹੋਇਆ ਵਾ ਬਹੁਤ ਜ਼ਿਆਦਾ। ਬਰਫ਼ ਹੈ ਥੋੜੀ ਬਹੁਤੀ ਰਹਿ ਗਈ ਸਾਈਡਾਂ ਤੇ, ਪਹਿਲਾਂ ਵਾਲੀ ਸਾਰੀ ਖੁਰ ਗਈ ਹੁਣ, ਪਰ ਠੰਡ ਬਹੁਤ ਜ਼ਿਆਦਾ ਹੋਈ ਹੋਈ ਹੈ। ਦੁਬਾਰੇ ਵੀ ਦੱਸੀ ਵੀ ਹੈ ਬਰਫ਼। ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਵਾ। ਸਾਨੂੰ 5 ਕੁ ਮਿੰਟ, 10 ਕੁ ਮਿੰਟ ਦਾ ਰਸਤਾ ਪੈਂਦਾ, 5 ਕੁ ਮਿੰਟ ਦਾ, 5-7 ਮਿੰਟ ਦਾ ਮਾਰਕੀਟ ਦਾ। ਉੱਥੇ ਪਹੁੰਚ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਗੁਰਸਾਹਿਬ, ਤੇਰਾ ਸਕੂਲ ਆ ਗਿਆ, ਜਾਣਾ ਤਾਂ ਨਹੀਂ ਸਕੂਲ? ਅੱਜ ਛੁੱਟੀ ਕਰੀ ਹੋਈ ਆ ਤਾਂ ਛੱਡੇ ਆਉਣੇ ਆ। ਹੈਂ, ਦੇਖ ਲੈ ਜੇ ਜਾਣਾ, ਛੱਡੇ ਆਉਣੇ ਤੈਨੂੰ। ਆਪਾਂ ਆ ਗਏ ਮਾਰਕੀਟ 'ਚ, ਖੁੱਲੀ 'ਚ ਘੁਮਾਉਣੇ ਅੱਜ ਤੁਹਾਨੂੰ, ਹਨਾ? ਗੁਰਸਾਹਿਬ ਨੂੰ ਤਾਂ ਸਾਰਾ ਭੇਤ, ਇੱਥੇ ਆਉਂਦਾ ਰਹਿੰਦਾ ਇਹ, ਹੁਣ ਸਕੂਲ ਪੜਦਾ ਹੈ ਪਿੰਡ। ਗੁਰਸਾਹਿਬ, ਤੈਨੂੰ ਤਾਂ ਪਤਾ ਹੈ, ਸਾਨੂੰ ਦੱਸੀ ਹੁਣ ਰਸਤਾ। ਗਰਮੀਆਂ 'ਚ ਵੀ ਪਹਿਲਾਂ ਅਸੀਂ ਪਾਇਆ ਸੀਗਾ ਬਲੌਗ, ਹੁਣ ਸਰਦੀਆਂ ਵਾਲਾ ਸਟੱਫ ਬੜਾ ਵਧੀਆ ਇੱਥੇ, ਜਿਵੇਂ ਕੱਪੜੇ ਕੁੱਪੜੇ ਵਗੈਰਾ ਆਪਾਂ ਨੂੰ ਵਧੀਆ ਮਿਲ ਜਾਂਦੇ ਆ। ਜਾਂ ਮੌਸਮ ਸੀਜ਼ਨ ਆਫ ਹੁੰਦਾ, ਫਿਰ ਹੋਰ ਸੋਹਣੇ ਆਫਰ ਲੱਗੇ ਆਉਣੇ ਲੱਗ ਜਾਂਦੇ ਆ। ਸਾਹਮਣੇ ਚਰਚ ਇਹ ਪਿੰਡ ਦੀ। 10 ਵਜੇ ਆਂਦੇ ਟਾਈਮ।
ਅੱਗੇ ਇੱਕ ਹੋਰ, ਉਹਦੇ ਕੋਲ ਵਧੀਆ ਹੁੰਦਾ, ਉਹਦੇ ਕੋਲ ਸਾਗ ਮਿਲ ਜਾਣਾ ਹਨਾ। ਇੱਥੇ ਕੱਪੜੇ ਦੀਆਂ, ਜਿਵੇਂ ਆਪਣਾ ਗਰੋਸਰੀ ਵਗੈਰਾ ਦਾ ਸਮਾਨ ਆ, ਖਾਣ ਪੀਣ ਦਾ ਵਧੀਆ ਮਿਲ ਜਾਂਦਾ। ਆਹ ਸਾਹਮਣੇ ਪਰਸ, ਪਰਸ, ਟੋਪੀਆਂ। ਇਹਦੇ ਮੈਂ ਲੈ ਕੇ ਗਈ ਤੀ ਭਾਈ ਤੇ ਪਰਸ ਬਹੁਤ ਵਧੀਆ ਨਿਕਲਿਆ ਪਹਿਲਾਂ।
ਗ੍ਰੀਨ ਰੰਗ ਦਾ ਨਾ।
ਗ੍ਰੀਨ ਰੰਗ ਦਾ। ਹਲੇ ਜਿਹੜੇ ਪਬਲਿਕ ਆਉਣੀ ਸ਼ੁਰੂ ਹੋਈ ਆ, ਸਵੇਰ ਦੇ 10 ਵਜੇ ਦੇ, ਰਸ਼ ਘੱਟ ਆ, ਹੌਲੀ ਹੌਲੀ ਦਿਨ ਚ ਵੱਧ ਜਾਣਾ। ਉਹ ਸਾਹਮਣੇ ਪਰਦੇ ਵਗੈਰਾ, ਜਿਵੇਂ ਆਪਣੇ ਘਰ ਦਾ ਕੋਈ ਵੀ ਸਮਾਨ ਲੈਣਾ ਆਪਾਂ ਲੈ ਸਕਦੇ, ਮੈਟ ਵਗੈਰਾ, ਬੈੱਡ ਸ਼ੀਟਾਂ ਵਗੈਰਾ ਮਿਲਦੀਆਂ। ਚੱਲ ਭਾਈ ਗੁਰਸਾਹਿਬ, ਤੇਰੀ ਥੋੜੀ ਸ਼ਾਪਿੰਗ ਸਟਾਰਟ ਹੋ ਗਈ ਹੁਣ। ਜਰਾਬਾਂ ਲੱਤੀਆਂ ਗੁਰਸਾਹਿਬ ਨੇ।
ਚੱਲ ਬਈ।
ਚਾਹ। ਇਹਦਾ ਫੁੱਲ ਵਿੱਚੋਂ ਉਦਾਂ ਹੋਏ ਵੇ ਆ, ਜਿਵੇਂ ਪੱਕਿਆ ਨਹੀਂ ਹੋਇਆ ਫੁੱਲ। ਉਹ ਵਧੀਆ ਸਾਗ।
Ci metto 5 euro.
ਪਰ ਦੇਖੋ ਕਿੰਨੀ ਧੁੰਦ ਛਾਈ ਹੋਈ। ਅੱਜ ਮੇਰੀ ਵੀ ਹੋ ਗਈ ਸ਼ਾਪਿੰਗ, ਗੁਰਸਾਹਿਬ ਨੇ ਵੀ ਕਰ ਲਈ ਅੱਜ, ਹੈਨਾ?
ਕੋਟੀ ਲਈ ਆ ਮੰਮਾ ਨੇ ਵਧੀਆ ਵਾਲੀ।
ਉਹਦੇ ਸਾਹਮਣੇ ਗੁਰਸਾਹਿਬ ਕਿੰਨਾ ਠੰਡ ਪੈ ਰਹੀ ਹੈ ਨਾ ਅੱਜ ਪੂਰੀ।
ਅੱਜ ਤਾਂ ਪਹਾੜੀਆਂ 'ਚ ਬਰਫ਼ ਹੀ ਪੈ ਰਹੀ ਹੈ ਬਹੁਤ।
ਬਰਫ਼। ਕਿੰਨਾ ਦੇਖ ਲਾ, ਬੱਦਲ ਹੀ ਬੱਦਲ ਪਹਾੜੀਆਂ ਨਾਲ ਲੱਗਿਆ ਪਿਆ।
ਆ ਦੇਖੋ ਕਿੰਨੀਆਂ ਸਬਜ਼ੀਆਂ ਲੱਗੀਆਂ ਹੋਈਆਂ ਵਿੱਚ ਹੀ।
ਠੰਡ ਜ਼ਿਆਦਾ।
ਰੌਣਕ ਹੈ ਇੱਥੇ।
ਇੰਨੀ ਕੁ ਪਾਉਣੀ ਆ? ਗੁੱਛੀ ਤਾਂ ਘੱਟ ਹੋਣੀ ਆ।
ਇਹ ਹਾਂ, ਇਹਦਾ ਘੱਟ ਹੈ।
ਗੁੱਛੀ ਦੇ ਲਾਉਂਗਾ।
ਸਾਡੇ ਤਿੰਨਾਂ ਦੀ ਸ਼ਾਪਿੰਗ ਹੋ ਗਈ। ਮੈਂ ਤਾਂ ਆ ਲਿਆ ਆਹ, ਗੁਰਸਾਹਿਬ ਨੇ ਆਪਣਾ ਲਫਾਫਾ ਚੱਕਿਆ। ਤੁਸੀਂ ਸਾਗ ਖਾਣਾ ਹੈ ਗੁਰਸਾਹਿਬ? ਗੁਰਸਾਹਿਬ, ਆਪਾਂ ਤਿੰਨਾਂ ਨੇ ਆਪਣਾ ਆਪਣਾ ਫੇਵਰੇਟ ਲੈ ਲਿਆ। ਹੁਣ ਸਕੂਲ ਦਾ ਸਮਾਨ ਲੈਣਾ ਗੁਰਸਾਹਿਬ ਨੇ, ਚੱਲਦੇ ਆ ਆਪਾਂ।
ਇੱਥੇ ਰੱਖ ਲਓ ਪਿੱਛੇ।
ਤਕੜੀ ਸ਼ਾਪ ਹੈ ਯਾਰ।
ਦੇਖ ਲੈ, ਇੱਥੇ ਵੀ ਪਿੰਡਾਂ 'ਚ ਵੀ ਇੱਥੇ ਮਾਰਕੀਟਾਂ ਬਣੀਆਂ ਹੋਈਆਂ, ਸਾਰਾ ਸਮਾਨ ਜਿਵੇਂ ਜ਼ਰੂਰੀ ਆ ਆਪਾਂ ਨੂੰ ਸਾਰਾ ਮਿਲ ਜਾਂਦਾ।
ਆਹ ਕਿਆ ਚੀਜ਼ ਆ ਭਲਾ?
ਟੇਬਲ ਟੂਬਲ ਬਣਾਉਣਾ।
ਅੱਛਾ, ਕੱਟ ਕੇ ਦਿੰਦੇ ਹੋਣੇ ਨਾ ਬੜਾ।
ਆ ਗਿਆ ਲਿਖਾ ਵਾ ਏਜੰਸੀ।
ਚੱਲ ਗੁਰਸਾਹਿਬ, ਸਕੂਲ ਦਾ ਸਮਾਨ ਲੈਣਾ ਗੁਰਸਾਹਿਬ ਨੇ ਆਪਣਾ। Un po' più piccola. ਸਾਰਾ ਸਮਾਨ ਲੱਗਿਆ ਵਾ ਦੇਖੋ ਬੱਚਿਆਂ ਦਾ। ਆ ਪੈਨ ਵਗੈਰਾ ਪਏ ਆ ਬੱਚਿਆਂ ਦੇ। ਗੁਰਸਾਹਿਬ, ਦੇਖ ਲੈ ਕਿਹੜਾ ਕਹਿੰਦਾ। ਇੱਥੇ ਹੀ ਪਈ ਹੋਣੀ ਮੈਨੂੰ ਲੱਗਦਾ ਕੰਪਸ ਕਹਿੰਦਾ ਤੈਨੂੰ। ਆ ਸਾਰੇ ਬੱਚਿਆਂ ਦੇ ਟਵਾਈਜ਼ ਪਏ ਆ ਇੱਧਰ। ਜਿਵੇਂ ਆਪਾਂ ਨੇ ਕਿਸੇ ਨੂੰ ਜੇ ਗਿਫਟ ਵਗੈਰਾ ਦੇਣਾ ਜਾਂ ਕੁਛ ਵੀ ਆ, ਪਿੰਡਾਂ 'ਚ ਵੀ ਇੱਦਾਂ ਦੇਖੋ ਮਾਰਕੀਟਾਂ। ਅੱਗੇ ਆ ਭਾਂਡੇ ਪਏ ਆ। ਯਾਨੀ ਸਭ ਕੁਝ ਇੱਥੇ ਨੇੜੇ ਮਿਲ ਜਾਂਦਾ ਹੈ। ਇੱਥੇ ਪਿੰਡਾਂ 'ਚ ਵੀ ਦੇਖੋ ਇੰਨੀਆਂ ਮਾਰਕੀਟਾਂ ਬਣੀਆਂ ਹੋਈਆਂ, ਸਾਰਾ ਸਮਾਨ ਮਿਲਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਗੁਰਸਾਹਿਬ ਆਪਣਾ ਸਕੂਲ ਦਾ ਸਮਾਨ ਲੈਣ ਆਇਆ ਹੋਇਆ ਤਾਂ, ਜਿਵੇਂ ਕੋਈ ਵੀ ਹੁਣ ਤੁਹਾਨੂੰ ਪਤਾ ਟੀਚਰਸ ਮੰਗਾ ਲੈਂਦੇ ਸਕੂਲ 'ਚ ਕੁਛ ਚਾਹੀਦਾ ਹੁੰਦਾ, ਫਿਰ ਇੱਦਾਂ ਨੇੜੇ ਤੋਂ ਲੈ ਜਾਂਦੇ ਅਸੀਂ। ਗੁਰਸਾਹਿਬ ਨੇ ਲਿਆ ਕੰਪਸ। ਦੇਖ ਲਓ ਆਪਣੇ ਇੰਡੀਆ ਪ੍ਰਕਾਰ ਕਿਹੋ ਜਿਹੀ ਆਉਂਦੀ ਹੈ, ਇੱਥੇ ਇਹੋ ਜਿਹੀ ਹੈ ਨਾ ਪ੍ਰਕਾਰ ਕਹਿੰਦੇ ਆ ਵੈਸੇ ਆਪਾਂ ਉੱਥੇ ਪੁੱਤ।
ਇੰਗਲਿਸ਼ ਚ ਕੰਪਸ।
ਇਹ 'ਚ ਸਿੱਕਾ ਪੈਂਦਾ, ਦੇਖ ਲਓ ਆਹ ਸਿੱਕੇ ਦਿੱਤੇ ਹੋਏ ਆ। ਆਪਾਂ ਪੈਨਸਲ ਪਾ ਕੇ ਕਰੇ ਕਰਦੇ ਤੇ ਹਨਾ। ਹਾਂ, ਮਾਰਕੀਟ ਥੋੜਾ ਬਹੁਤਾ ਗਰੋਸਰੀ ਦਾ ਰਹਿੰਦਾ ਸਮਾਨ ਲੈਣੇ ਨੂੰ, ਗਰੋਸਰੀ ਦਾ ਲੈਂਦੇ ਆ ਜਾ ਕੇ। ਬੱਦਲ ਹੋਏ ਪਏ ਆ ਦੇਖ ਲੈ ਪੂਰੇ ਹਨਾ।
ਬਰਫ ਬਰਫ ਵੀ ਦੱਸੀ ਵੀ ਆ ਪਰਸੋਂ ਨੂੰ ਕਹਿੰਦੇ।
ਉੱਚੀ ਪਹਾੜੀਆਂ ਪਰ ਹਲੇ ਪੈ ਗਏ। ਸਾਈਡਾਂ ਪਰ ਰਹਿ ਗਈ, ਪਹਿਲਾਂ ਵਾਲੀ ਵੀ ਨਹੀਂ ਖੁਰੀ ਹਲੇ ਤਾਂ। ਠੰਡੇ ਬਹੁਤ ਜ਼ਿਆਦਾ ਹੋ ਗਈ, -3 ਡਿਗਰੀ ਟੈਂਪਰੇਚਰ ਹੋਇਆ ਵਾ ਤਾਂ ਅੱਜ ਸਵੇਰੇ। ਜ਼ਿਆਦਾ ਹੋ ਗਈ ਠੰਡ ਅੱਗੇ ਨਾਲੋਂ। ਇੱਥੋਂ ਗੁਰਸਾਹਿਬ ਬੱਸ ਚੜ੍ਹਦਾ ਹੁੰਦਾ ਸਕੂਲ ਨੂੰ।
ਕਿੰਨਾ ਟਾਈਮ ਆ?
11 ਵੱਜ ਗਏ।
ਬੱਚੇ ਹੁਣ ਤੋਂ ਇੰਟਰਵਲ ਹੋ।
ਆਪਾਂ ਆ ਗਏ ਮਾਰਕੀਟ, ਥੋੜਾ ਬਹੁਤਾ ਲੈਂਦੇ ਆ ਗਰੋਸਰੀ ਦਾ ਸਮਾਨ। ਗੁਰਸਾਹਿਬ, ਤੇਰੀ ਟ੍ਰੇਨਿੰਗ ਹੋ ਗਈ ਹੁਣ ਸਮਾਨ ਰੱਖਣ ਦੀ, ਹੈ ਨਾ?
ਹੁਣ ਆਪਾਂ ਨੇ ਖਰੀਦਣਾ ਮਾਰਕੀਟ ਵਿੱਚ ਸਮਾਨ। ਅਚਾਨਕ ਬਰਫ਼ ਪੈਣ ਲੱਗ ਗਈ। ਦੇਖੋ ਕਿੰਨੇ ਛੋਟੇ ਛੋਟੇ ਟੁਕੜੇ ਪੈ ਰਹੇ ਆ। ਦੇਖੋ ਮੇਰੇ ਹੱਥ ਤੇ ਗਿਰਦਾ ਜਿੱਦੇ ਪਿਘਲ ਜਾਂਦਾ। ਨਾਲੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਫਿਰ ਸਾਡੇ ਚੈਨਲ ਜ਼ਰੂਰ ਕਰਿਓ।
Like, share, subscribe
ਮੇਰੀ ਬਰਫ਼ ਲੈਂਦੇ ਹੱਥ 'ਚ ਪਹੁੰਚ ਗਏ। Bye bye.